Jalandhar ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ Lawrence Bishnoi ਗੈਂਗ ਦੇ 8 ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਦੀ ਫਿਰਾਕ ਦੇ ਵਿੱਚ ਸਨ। ਹਥਿਆਰਾਂ ਸਣੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ 3 ਪਿਸਤੌਲਾਂ, 10 ਕਾਰਤੂਸ ਤੇ ਵਾਹਨਾਂ ਸਣੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਇਹ ਲੋੜੀਂਦੇ ਸਨ। ਧਮਕੀਆਂ ਤੋਂ ਲੈ ਕੇ, ਫਿਰੌਤੀਆਂ ਤੋਂ ਲੈ ਕੇ ਕਤਲ ਦੇ ਮਾਮਲੇ ਤੱਕ ਕਿਹਾ ਜਾ ਰਿਹਾ ਹੈ ਇਹਨਾਂ ਉੱਤੇ ਸਨ। ਤੇ ਫਿਲਹਾਲ ਇਹ ਤਸਵੀਰਾਂ ਲਗਾਤਾਰ ਤੁਹਾਨੂੰ ਦਿਖਾ ਰਹੇ ਕਿਵੇਂ ਇਹਨਾਂ ਨੂੰ ਕਾਬੂ ਕੀਤਾ ਗਿਆ ਹੈ। Lawrence Bishnoi ਗੈਂਗ ਦੇ 8 ਗੈਂਗਸਟਰ ਗ੍ਰਿਫਤਾਰ ਹੋ ਚੁੱਕੇ ਨੇ। ਹਥਿਆਰ ਤੇ ਕਾਰਤੂਸ ਸਣੇ ਗ੍ਰਿਫਤਾਰ ਕੀਤੇ ਗਏ ਨੇ। ਵੱਡੀ ਵਾਰਦਾਤ ਇਹਨਾਂ ਨੇ ਪੰਜਾਬ ਦੇ ਵਿੱਚ ਕੋਈ ਅੰਜਾਮ ਦੇਣੀ ਸੀ ਤੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਇਹਨਾਂ ਨੂੰ ਮੀਡੀਆ ਦੇ ਸਾਹਮਣੇ ਪੇਸ਼ ਕੀਤਾ ਗਿਆ ਹੈ। ਹਾਲਾਂਕਿ ਬਾਅਦ ਦੇ ਵਿੱਚ ਜਦੋਂ ਸਾਡੀ ਟੀਮ ਨੇ ਗੱਲਬਾਤ ਕੀਤੀ ਅਧਿਕਾਰੀਆਂ ਦੇ ਨਾਲ, ਜੁਆਇੰਟ ਕਮਿਸ਼ਨਰ ਜਲੰਧਰ ਦੇ ਨਾਲ, ਸੰਦੀਪ ਸ਼ਰਮਾ ਦੇ ਨਾਲ, ਤਾਂ ਉਹਨਾਂ ਨੇ ਕਿਹਾ ਕਿ ਫਾਰਮਾ ਫੈਸ਼ਨ ਦੇ ਮਾਲਕ ਨੂੰ ਧਮਕੀ ਦੇਣ ਵਾਲੇ 8 ਗੈਂਗਸਟਰਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ। ਤੇ ਸਵਾਲ ਇਸ ਗੱਲ ਨੂੰ ਲੈ ਕੇ ਕਿ ਵਾਕਈ ਲਾਰੈਂਸ ਗੈਂਗ ਨਾਲ ਇਹ ਤਾਲੁਕ ਰੱਖਦੇ ਨੇ ਜਾਂ ਫਿਰ ਜਾਂਚ ਤੋਂ ਬਾਅਦ ਕੁਝ ਨਵਾਂ ਮਾਮਲਾ ਨਿਕਲ ਕੇ ਸਾਹਮਣੇ ਆ ਸਕਦਾ। ਰਾਘਵ ਸਾਡੇ ਨਾਲ ਜੁੜ ਚੁੱਕੇ ਨੇ, ਸਾਡੇ ਸਹਿਯੋਗੀ। ਰਾਘਵ, ਕੀ ਕੁਝ ਜਾਣਕਾਰੀ ਹਾਸਲ ਹੋਈ ਹੈ, ਕਿਵੇਂ ਕਾਬੂ ਕੀਤੇ ਗਏ ਨੇ, ਕੀ ਕੁਝ ਹੋਇਆ ਹੈ?
ਬਿਲਕੁਲ, ਇਹਨਾਂ ਨੇ ਕੁਝ ਦਿਨ ਪਹਿਲਾਂ ਜਿਹੜੇ ਕੀ ਹੈ ਕਰਮਾ ਫੈਸ਼ਨ ਦੇ ਜਿਹੜੇ ਮਾਲਕ ਸੀਗੇ, ਉਹਨਾਂ ਦੀ ਦੁਕਾਨ ਦੇ ਬਾਹਰ ਇੱਕ ਲੈਟਰ ਰੱਖ ਕੇ ਗਏ ਸੀ, ਨਾਲ ਇੱਕ ਜਿਹੜੀ ਕਿ ਬੰਦੂਕ ਦੀ ਗੋਲੀ ਰੱਖ ਕੇ ਗਏ ਸੀ, ਜਿਸ ਤੇ ਸਾਫ਼ ਤੌਰ ਤੇ ਲਿਖਿਆ ਹੋਇਆ ਸੀ ਜਾਂ ਤਾਂ ਸਾਡੇ ਨਾਲ ਦੋਸਤੀ ਕਰ ਲਓ, ਨਹੀਂ ਤਾਂ ਅੰਜਾਮ ਭੁਗਤਣ ਲਈ ਤਿਆਰ ਹੋ ਜਾਓ। ਤੇ ਲਾਸਟ ਵਿੱਚ ਲਿਖਿਆ ਹੋਇਆ ਸੀਗਾ Lawrence Bishnoi ਤੇ ਗੋਲਡੀ ਬਰਾੜ। ਉਸ ਤੋਂ ਬਾਅਦ ਤੋਂ ਹੀ ਪੁਲਿਸ ਜਿਹੜੇ ਕਿ ਇਹਨਾਂ ਦੇ ਮਗਰ ਲੱਗ ਗਈ ਸੀਗੀ ਤੇ ਪੁਲਿਸ ਨੇ ਕਿਉਂਕਿ ਕੁਝ ਸਮੇਂ ਪਹਿਲਾਂ ਇਹਨਾਂ ਨੂੰ ਖੋਲਸ ਵੀ ਕੀਤੀ ਗਈ ਸੀ, ਹੋਰ ਚੀਜ਼ਾਂ ਸੀ, ਤੇ ਉਹਨੂੰ ਟਰੇਸ ਕਰਦੇ ਕਰਦੇ ਪੁਲਿਸ ਇਹਨਾਂ ਤੱਕ ਪਹੁੰਚੀ ਹੈਗੀ ਹੈ ਤੇ 8 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਇਹ Lawrence Bishnoi ਗੈਂਗ ਨਾਲ ਸੰਬੰਧਿਤ ਹੈਗੇ ਜਾਂ ਨਹੀਂ, ਇਸ ਚੀਜ਼ ਨੂੰ ਜਿਹੜਾ ਕਿ ਵੈਰੀਫਾਈ ਕੀਤਾ ਜਾਊਗਾ। ਤੇ ਤੁਹਾਨੂੰ ਇੱਕ ਵੱਡੀ ਗੱਲ ਦੱਸਦਾ ਕਿ ਹਜੇ ਇਹਨਾਂ ਦਾ ਕੋਈ ਕ੍ਰਾਈਮ ਰਿਕਾਰਡ ਨਹੀਂ ਹੈਗਾ, ਯਾਨੀ ਕਿ ਇਸ ਤੋਂ ਪਹਿਲਾਂ ਇਹਨਾਂ ਨੇ ਕੋਈ ਵੀ ਇਸ ਤਰ੍ਹਾਂ ਦੀ ਕੋਈ ਹਰਕਤ ਨਹੀਂ ਕੀਤੀ ਹੋਈ। ਪਤਾ ਲੱਗ ਰਿਹਾ ਕਿ ਇਹ ਲੋਕ ਬੇਰੋਜ਼ਗਾਰ ਸੀਗੇ, ਵਿਹਲੇ ਘੁੰਮਦੇ ਸੀਗੇ ਤੇ ਇਹਨਾਂ ਨੇ ਮਿਲ ਕੇ ਜਿਹੜਾ ਕਿ ਪਹਿਲਾਂ ਸ਼ਹਿਰ ਵਿੱਚ ਰੇਕੀ ਕੀਤੀ ਤਾਂ ਕਿ ਪਤਾ ਲੱਗ ਸਕੇ ਕਿਹੜੇ ਦੁਕਾਨਦਾਰ ਕੋਲ ਕਿੰਨੇ ਕੁ ਪੈਸੇ ਹੈ ਤੇ ਉਹਨੂੰ ਕਿਸ ਤਰੀਕੇ ਨਾਲ ਜਿਹੜਾ ਕਿ ਲੁੱਟਿਆ ਜਾ ਸਕਦਾ। ਤੇ ਉਸ ਤੋਂ ਬਾਅਦ ਇਹਨਾਂ ਨੇ ਜਿਹੜਾ ਕਿ ਕਰਮਾ ਫੈਸ਼ਨ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਉਸ ਤੋਂ ਬਾਅਦ ਪਹਿਲਾਂ ਧਮਕੀ ਬਾਰੇ ਫੋਨ ਕੀਤੇ ਤੇ ਉਸ ਤੋਂ ਬਾਅਦ ਲੈਟਰ ਦੇ ਨਾਲ ਗੋਲੀ ਰੱਖ ਕੇ ਇੱਕ ਨਵੇਂ ਅੰਦਾਜ਼ ਦੇ ਨਾਲ ਜਿਹੜਾ ਕਿ ਇਹ ਡਰਾਉਣ ਦੀ ਕੋਸ਼ਿਸ਼ ਕੀਤੀ ਤੇ ਉਸ ਤੋਂ ਬਾਅਦ ਤੋਂ ਹੀ ਪੁਲਿਸ ਇਹਨਾਂ ਦੇ ਮਗਰ ਪਈ ਹੋਈ ਸੀ। ਤਾਂ ਸਟੈਪ ਬਾय ਸਟੈਪ ਇਹਨਾਂ ਨੂੰ ਪਕੜਨ ਵਿੱਚ ਜਿਹੜੇ ਕਿ ਇਹ 8 ਲੋਕ ਜਿਹੜੇ ਕਿ ਫੜੇ ਗਏ। ਫਿਲਹਾਲ ਇਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਕਿ ਆਖਿਰ ਤੁਹਾਡਾ ਕੋਈ ਲਿੰਕ ਹੈ ਵੀ ਹੈ ਜਾਂ ਨਹੀਂ ਹੈਗਾ Lawrence Bishnoi ਗੈਂਗ ਦਾ। ਉਸ ਤੋਂ ਇਲਾਵਾ ਜਿਹੜੇ ਹਥਿਆਰ ਹੈ ਇਹਨਾਂ ਦੇ ਕੋਲੋਂ 3 ਪਿਸਤਲ, 10 ਕਾਰਤੂਸ ਤੇ 4 ਮੈਗਜ਼ੀਨ ਅਤੇ ਵਾਹਨ ਵੀ ਜਿਹੜੇ ਕਿ ਬਰਾਮਦ ਕੀਤੇ ਗਏ ਨੇ। ਯਾਨੀ ਕਿ ਇੱਕ ਨਵੀਂ ਵੱਡੀ ਗੈਂਗ ਬਣਾਉਣ ਦੇ ਜਿਹੜੇ ਕਿ ਫਿਰਾਕ ਵਿੱਚ ਸੀਗੇ ਤੇ ਉਹਨੂੰ ਵੀ ਜਿਹੜੇ ਕਿ ਆਪਣਾ ਅਗਲੇ ਟਾਰਗੇਟ ਲੱਭਦੇ ਪਏ ਸੀਗੇ, ਕਿਉਂਕਿ ਇਹਨਾਂ ਨੂੰ ਪਤਾ ਲੱਗ ਰਿਹਾ ਸੀ ਕਿਤੇ ਨਾ ਕਿਤੇ ਜਿਹੜਾ ਕਰਮਾ ਫੈਸ਼ਨ ਦਾ ਮਾਮਲਾ ਵਾ ਉਹ ਮੀਡੀਆ ਤੇ ਵੀ ਕਾਫੀ ਆ ਚੁੱਕਾ ਤੇ ਹੁਣ ਇਹ ਅਗਲੇ ਟਾਰਗੇਟ ਨੂੰ ਜਿਹੜੇ ਕਿ ਫਾਈਂਡ ਆਊਟ ਕਰ ਰਹੇ ਸੀ। ਜੀ,
ਪਰ ਰਾਘਵ, ਜਿਹੜੀ ਪੁਲਿਸ ਨੇ ਪ੍ਰੈਸ ਕਾਨਫਰੰਸ ਕੀਤੀ ਜਾਂ ਫਿਰ ਉਸ ਤੋਂ ਬਾਅਦ ਜੋ ਪ੍ਰੈਸ ਨੋਟ ਕੱਢਿਆ, ਉਹਦੇ ਵਿੱਚ Lawrence Bishnoi ਲਿਖਿਆ ਹੋਇਆ ਸੀ, ਪਰ Lawrence Bishnoi ਦੇ ਗੈਂਗ ਦਾ ਇਸ ਤਰ੍ਹਾਂ ਦਾ ਤਰੀਕਾ ਨਹੀਂ ਹੈ ਜਿਸ ਤਰੀਕੇ ਦੇ ਨਾਲ ਤੁਸੀਂ ਇਹ ਪੂਰੀ ਸਟੋਰੀ ਦੱਸ ਰਹੇ ਹੋ ਕਿ ਹਾਂ ਇਹਨਾਂ ਨੇ ਲੈਟਰ ਭੇਜਿਆ ਫਿਰ ਉਸ ਤੋਂ ਬਾਅਦ ਧਮਕੀ ਦਿੱਤੀ। ਇਹ ਤਰੀਕਾ ਨਹੀਂ ਹੈ ਲਾਰੈਂਸ ਗੈਂਗ ਦਾ। ਤੇ ਫਿਲਹਾਲ ਹੁਣ ਇਹ ਜਿਹੜਾ ਨਵਾਂ ਗੈਂਗ ਸੀ, ਤੁਸੀਂ ਵੀ ਦੱਸ ਚੁੱਕੇ ਹੋ ਕਿ ਇਹ ਬੇਰੋਜ਼ਗਾਰ ਸਨ, ਉਸ ਤੋਂ ਬਾਅਦ ਇਹ ਤਲਾਸ਼ ਕਰ ਰਹੇ ਸਨ ਕਿ ਇਸ ਤਰ੍ਹਾਂ ਸੌਫਟ ਟਾਰਗੇਟ ਹੋਣ। ਪਰ ਕੀ ਕਿਹਾ ਜਾਵੇ, ਇਹ ਨੌਜਵਾਨ ਕਿੱਥੋਂ ਤਾਲੁਕ ਰੱਖਦੇ ਸਨ, ਹਥਿਆਰ ਕਿੱਥੋਂ ਆਏ, ਇਹ ਵੀ ਇੱਕ ਵੱਡਾ ਸਵਾਲ ਰਹੇਗਾ ਰਾਘਵ।
ਬਿਲਕੁਲ ਅਮਨ, ਇਹਨਾਂ ਕੋਲ ਹਥਿਆਰ ਜਿਹੜੇ ਆ ਰਹੇ ਸੀਗੇ, ਬਾਹਰੋਂ ਕੋਈ ਬੰਦਾ ਇਹਨਾਂ ਨੂੰ ਸਪਲਾਈ ਕਰ ਰਿਹਾ ਸੀਗਾ। ਇਹ ਚੀਜ਼ ਦਾ ਤਾਂ ਖੁਲਾਸਾ ਕੀਤਾ ਗਿਆ ਵਾ ਜੁਆਇੰਟ ਕਮਿਸ਼ਨਰ ਵੱਲੋਂ, ਪਰ ਸਵਾਲ ਇਹੀ ਹੈਗਾ ਕਿ ਇਹਨਾਂ ਦਾ ਜਿਹੜਾ ਨਾਮ ਯੂਜ਼ ਕੀਤਾ ਗਿਆ Lawrence Bishnoi ਦਾ ਕੀਤਾ। ਹੋ ਸਕਦਾ ਕਿਤੇ ਨਾ ਕਿਤੇ ਕਿ ਇੱਕ ਵੱਡਾ ਗੈਂਗਸਟਰ ਹੈਗਾ ਵਾ, ਸੋਚਿਆ ਹੋਣਾ ਕਿ ਅਸੀਂ ਨਵੀਂ ਗੈਂਗ ਬਣਾ ਰਹੇ ਹਾਂ, ਕਿਉਂ ਨਾ ਉਹਦਾ ਨਾਮ ਸ਼ੁਰੂ ਕਰਕੇ ਪਹਿਲਾਂ ਅਸੀਂ ਜਿਹੜੀ ਕਿਸ ਤਰ੍ਹਾਂ ਦੀਆਂ ਰੰਗਦਾਰੀਆਂ, ਇਸ ਤਰ੍ਹਾਂ ਪੈਸੇ ਮੰਗਣੇ ਸ਼ੁਰੂ ਕਰੇ, ਕਿਉਂਕਿ ਆਪਣੇ ਵੱਲੋਂ ਤਾਂ ਇਹਨਾਂ ਨੇ ਇੱਕ ਪੂਰੀ ਪਲੈਨਿੰਗ ਸੀਗੀ ਕਿਸ ਤਰ੍ਹਾਂ ਵਿਦੇਸ਼ਾਂ ਦੇ ਨੰਬਰ ਇਸਤੇਮਾਲ ਕਰਕੇ ਪਹਿਲਾਂ ਉਹਨੂੰ ਕਾਲ ਕੀਤੀ ਕਿ ਤੇਰੇ ਨਾਲ ਗੱਲ ਕਰੂਗਾ 10 ਦਿਨਾਂ ਬਾਅਦ ਗੋਲਡੀ ਬਰਾੜ, ਉਸ ਤੋਂ ਬਾਅਦ 10 ਦਿਨ ਬਾਅਦ ਇੱਕ ਫੋਨ ਆਉਂਦਾ ਹੈਗਾ ਵਾ, ਫਿਰ ਧਮਕੀ ਭਰੀ ਉਹਨੂੰ ਗੱਲ ਕਹੀ ਜਾਂਦੀ ਹੈ, ਫਿਰ ਲੈਟਰ ਛੱਡ ਕੇ ਜਾਣਾ, ਮਤਲਬ ਪੂਰਾ ਇੱਕ ਆਪਣੇ ਵੱਲੋਂ ਇੱਕ ਬੰਦੇ ਨੂੰ ਡਰਾ ਧਮਕਾ ਕੇ ਕਿ ਉਹਦੇ ਕੋਲੋਂ ਜਿੰਨੇ ਪੈਸੇ ਹੋ ਸਕੇ ਹੇਠ ਸਕੀਏ।
ਜੀ ਜੀ
ਤਾਂ ਇੱਕ ਕਹਿ ਸਕਦਾ ਕਿ ਬੇਰੋਜ਼ਗਾਰੀ 'ਚ ਕਈ ਵਾਰੀ ਬੰਦੇ ਦਾ ਕਹਿੰਦੇ ਦਿਮਾਗ ਖਰਾਬ ਹੋ ਜਾਂਦਾ ਹੈ, ਤੇ ਇਹ ਉਹੀ ਦਿਸ਼ਾ ਵਿੱਚ ਲੱਗਦਾ ਕਿਤੇ ਨਾ ਕਿਤੇ ਕਦਮ ਇਹਨਾਂ ਵੱਲੋਂ ਚੁੱਕਿਆ ਗਿਆ। ਤੇ ਹੁਣ Lawrence Bishnoi ਗੈਂਗ ਨਾਲ ਕੀ ਹੈ, ਉਹ ਇੱਕ ਇਨਵੈਸਟੀਗੇਸ਼ਨ ਦਾ ਪਾਰਟ ਹੋ ਚੁੱਕਾ ਹੋਇਆ ਜੀ।
ਇਹ ਕਿਸ ਤਰ੍ਹਾਂ ਦੇ ਹਥਿਆਰ ਨੇ ਜੋ ਅਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ?
ਬਿਲਕੁਲ ਕਾਫੀ ਚੰਗੇ ਹਥਿਆਰ ਇਹਨਾਂ ਕੋਲ ਜਿਹੜੇ ਸੀ ਕਿ ਇਹਨਾਂ ਨੇ ਬਾਹਰੋਂ ਮੰਗਾਏ ਹੈਗੇ ਆ, ਕਿਉਂਕਿ ਇੱਕ ਕਹਿ ਸਕਦੇ ਕਿ ਨਵੀਂ ਗੈਂਗ ਜਿਹੜੀ ਕੀ ਹੈ ਉਹਦੀ ਸ਼ੁਰੂਆਤ ਹੋ ਰਹੀ ਸੀਗੀ। ਇੱਕ ਨਵੀਂ ਗੈਂਗ ਜਿਹੜੀ ਕਿ ਜਲੰਧਰ ਤੋਂ ਜਿਹੜੀ ਕਿ ਬਣਨ ਲੱਗੀ ਸੀਗੀ, ਰੇਕੀ ਜਿਸ ਤਰ੍ਹਾਂ ਰੇਕੀ ਕਰਕੇ ਕਿ ਹਾਂ ਪਹਿਲਾਂ ਜਲੰਧਰ ਸ਼ਹਿਰ ਦੇ ਅਸੀਂ ਦੇਖੇ ਕਿਹੜੇ ਵੱਡੇ ਵਪਾਰੀ ਹੈ, ਕਿਹੜੇ ਇੰਡਸਟਰੀਲਿਸਟ ਹੈ, ਉਹਨਾਂ ਦਾ ਇੱਕ ਆਪਾਂ ਨੰਬਰ ਬਣਾਈਏ, ਉਸ ਤੋਂ ਬਾਅਦ ਦੇਖੀਏ ਕਿਹੜਾ ਸੌਫਟ ਕਾਰਨਰ ਹੈਗਾ ਕਿ ਹਾਂ ਬਈ ਇਹਨੂੰ ਆਪਾਂ ਫੋਨ ਕਰਾਂਗੇ ਡਰ ਜੂਗਾ। ਤੇ ਕਿਤੇ ਨਾ ਕਿਤੇ ਇਸ ਤਰ੍ਹਾਂ ਟਾਰਗੇਟ ਇਹਨਾਂ ਨੇ ਪਹਿਲਾਂ ਕਰਮਾ ਫੈਸ਼ਨ ਸਿਲੈਕਟ ਕੀਤਾ ਸੀ, ਕਿਉਂਕਿ ਪਹਿਲਾਂ ਇੱਕ ਆ ਵੀ ਗੱਲ ਆ ਰਹੀ ਸੀ, ਕੁਝ ਟਾਈਮ ਪਹਿਲਾਂ ਕਰਮਾ ਫੈਸ਼ਨ ਨੇ ਕੁਝ ਬੰਦਿਆਂ ਨੂੰ ਆਪਣੀ ਦੁਕਾਨ ਤੋਂ ਬਾਹਰ ਕੱਢਿਆ ਸੀਗਾ, ਪੁਲਿਸ ਉਸ ਐਂਗਲ ਨਾਲ ਵੀ ਜਾਂਚ ਕਰ ਰਹੀ ਸੀ। ਲੇਕਿਨ ਹੁਣ ਪਤਾ ਲੱਗਾ ਕਿ ਕੋਈ ਵੀ ਇਹ ਜਿਹੜੇ 8 ਬੰਦੇ ਇਹਨਾਂ ਦਾ ਕੋਈ ਤਾਲੁਕਾਤ ਜਿਹੜਾ ਕੀ ਹੈ ਕਰਮਾ ਫੈਸ਼ਨ ਦੇ ਮਾਲਕ ਜਾਂ ਕਿਸੇ ਪਰਿਵਾਰ ਦੇ ਨਾਲ ਨਹੀਂ ਸੀਗਾ, ਯਾਨੀ ਕਿ ਇੱਕ ਨਵੀਂ ਗੈਂਗ ਜਿਹੜੀ ਕਿ ਬਣ ਰਹੀ ਸੀਗੀ ਕਹਿ ਸਕਦੇ ਹਾਂ। ਤੇ ਇਹਨਾਂ ਵੱਲੋਂ ਪਹਿਲੀ ਆ ਵਾਰਦਾਤ ਕੀਤੀ ਗਈ ਸੀ ਜਿੱਥੇ 8 ਦੇ 8 ਫੜੇ ਗਏ ਆ। ਇਹਦੇ ਵਿੱਚ ਹੋਰ ਵੀ ਇੱਕ ਬੰਦਾ ਜੁੜਿਆ ਹੋਇਆ, ਉਹਨੂੰ ਵੀ ਜਿਹੜਾ ਕਿ ਇਨਵੈਸਟੀਗੇਸ਼ਨ ਕੀਤਾ ਜਾ ਰਿਹਾ।
ਪਰ ਰਾਘਵ, ਜਿਸ ਤਰ੍ਹਾਂ ਹਥਿਆਰ ਅਸੀਂ ਦੇਖ ਰਹੇ ਹਾਂ, ਇਸ ਤਰ੍ਹਾਂ ਦੇ ਹਥਿਆਰ ਖਰੀਦਣ ਲਈ ਵੀ ਕਾਫੀ ਪੈਸਾ ਚਾਹੀਦਾ ਹੈ, ਕਿਉਂਕਿ ਜੋ ਇਹ ਗਨ ਅਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹਾਂ, ਘੱਟੋ ਘੱਟ 1 ਲੱਖ, 1.5 ਲੱਖ ਜਾਂ ਫਿਰ 2 ਲੱਖ ਤੱਕ ਦੀ ਵੀ ਹੋ ਸਕਦੀ ਹੈ ਤੇ ਅਲੱਗ-ਅਲੱਗ ਇਸ 'ਚ ਵੈਰਾਈਟੀ ਹੁੰਦੀ ਹੈ। ਹਾਲਾਂਕਿ ਸਸਤੀ ਤੋਂ ਸਸਤੀ ਵੀ 35 ਜਾਂ ਫਿਰ 40-45 ਹਜ਼ਾਰ ਦੀ ਮਿਲਦੀ ਆ, ਪਰ ਫਿਰ ਵੀ ਇਹ ਅਮੀਰ ਘਰਾਂ ਦੇ ਕਾਕੇ ਅਸੀਂ ਸਮਝੀਏ ਜਾਂ ਫਿਰ ਪੰਜਾਬ ਤੋਂ ਕਿਹੜੇ ਇਲਾਕਿਆਂ ਤੋਂ ਫਿਲਹਾਲ ਇਨਫੋਰਮੇਸ਼ਨ ਹੈ ਤੁਹਾਡੇ ਕੋਲ, ਖੁਲਾਸਾ ਕੀ ਕਰ ਰਹੀ ਹੈ ਪੁਲਿਸ, ਇਹਨਾਂ ਦਾ ਤਾਲੁਕ ਕਿੱਧਰੋਂ ਆ?
ਦੇਖੋ, ਕੋਈ ਵੀ ਏਦਾਂ ਦਾ ਤਾਂ ਨਹੀਂ ਹੈਗਾ ਕਿ ਕੋਈ ਵੱਡੇ ਘਰਾਂ ਤੋਂ ਹੈਗੇ ਜਾਂ ਕੋਈ ਏਦਾਂ ਦੀ ਚੀਜ਼ ਹੈਗੀ ਆ। ਹੋ ਸਕਦਾ ਕਿ ਇਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਬੰਦਾ ਜੁੜਿਆ ਹੋਵੇ ਜਿਹੜਾ ਚਾਹੁੰਦਾ ਹੋਊਗਾ ਕਿ ਇਹ ਥੱਲੇ ਰਹਿ ਕੇ ਉਹਦੇ ਕੰਮ ਕਰ ਸਕੇ, ਉਹ ਪੈਸੇ ਲਗਾਉਣ ਤਾਂ ਇਹ ਲੋਕ ਏਦਾਂ ਦੇ ਜਿਹੜੇ ਕਿ ਕੰਮ ਕਰਨ, ਏਦਾਂ ਦੀ ਵਾਰਦਾਤਾਂ ਕਰਨ, ਕਿਉਂਕਿ ਇਹਨਾਂ ਦਾ ਬੈਕਗ੍ਰਾਉਂਡ ਬਿਲਕੁਲ ਕਲੀਨ ਹੈ, ਨਾ ਹੀ ਇਹਨਾਂ ਦਾ ਕੋਈ ਲੁੱਟ ਖਸੁੱਟ ਦਾ ਮਾਮਲਾ ਹੈ, ਨਾ ਹੀ ਕੋਈ ਡਕੈਤੀ, ਚੋਰੀ, ਕੋਈ ਇਸ ਤਰ੍ਹਾਂ ਦਾ ਕੋਈ ਵੀ ਇਹਨਾਂ ਦਾ ਰਿਪੋਰਟ ਨਹੀਂ ਹੈਗਾ। ਸਿਰਫ ਆਹੀ ਹੈਗਾ ਕਿ ਇਹ ਲੋਕ ਬੇਰੋਜ਼ਗਾਰ ਹੈ, ਕੋਈ ਕੰਮ ਵਗੈਰਾ ਨਹੀਂ ਕਰਦੇ ਸੀਗੇ। ਤਾਂ ਇਹਨਾਂ ਨੇ ਮਿਲ ਕੇ ਜਿਹੜੇ ਕਿ ਕਹਿ ਸਕਦੇ ਕਿ ਨਵੀਂ ਗੈਂਗ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਸੀਗੀ, ਸ਼ਹਿਰ 'ਚ ਲਿਸਟ ਬਣਾਈ ਕਿ ਰੇਕੀ ਕਰਨੀ ਸ਼ੁਰੂ ਕੀਤੀ ਕਿ ਕਿਹਨੂੰ ਅਸੀਂ ਟਾਰਗੇਟ ਕਰ ਸਕਦੇ, ਕਿਹਨੂੰ ਨਹੀਂ ਕਰ ਸਕਦੇ। ਇਹ ਹਜੇ ਸ਼ੁਰੂਆਤ ਹੋ ਰਹੀ ਸੀਗੀ ਤੇ ਅਗਲਾ ਟਾਰਗੇਟ ਵੀ ਹੈ ਜਿਹੜਾ ਕਿ ਪਤਾ ਲੱਗ ਰਿਹਾ ਪੁਲਿਸ ਕੋ ਕਿ ਅਗਲਾ ਟਾਰਗੇਟ ਵੀ ਇਹਨਾਂ ਨੇ ਸੈੱਟ ਕੀਤਾ ਹੋਇਆ ਸੀਗਾ।
ਪਰ ਰਾਘਵ, ਇਹਨਾਂ ਨੂੰ ਇਕੱਠੇ ਗ੍ਰਿਫਤਾਰ ਕੀਤਾ ਗਿਆ ਜਾਂ ਵੱਖੋ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਇਹਨਾਂ ਨੂੰ ਕਾਬੂ ਕੀਤਾ ਗਿਆ?
ਦੇਖੋ, ਫਿਲਹਾਲ ਤਾਂ ਪੁਲਿਸ ਦਾ ਇਹੀ ਕਹਿਣਾ ਹੈਗਾ ਕਿ ਇੱਕ ਪਲੈਨਿੰਗ ਕਰ ਰਹੇ ਸੀ ਕਿ ਉਸ ਦੌਰਾਨ ਇਹਨਾਂ ਨੂੰ ਗ੍ਰਿਫਤਾਰ ਕੀਤਾ ਸਾਰਿਆਂ ਨੂੰ ਇਕੱਠੇ। ਤੇ ਹੁਣ ਜਿਹੜੀ ਬਾਕੀ ਦੀ ਜਾਣਕਾਰੀ ਕੁਝ ਦੇਰ 'ਚ ਇਹਨਾਂ ਵੱਲੋਂ ਪ੍ਰੈਸ ਰਿਲੀਜ਼ ਵੀ ਹੋਰ ਜਾਰੀ ਕੀਤੀ ਜਾਊਗੀ, ਉਹਦੇ ਵਿੱਚ ਬਾਕੀ ਜਿਹੜੀ ਜਾਣਕਾਰੀ ਉਹ ਸਾਂਝੀ ਕੀਤੀ ਜਾਊਗੀ। ਜੀ।
ਜੀ, ਬਹੁਤ ਬਹੁਤ ਧੰਨਵਾਦ। ਤੇ ਫਿਲਹਾਲ ਪੁਲਿਸ ਕੀ ਕਹਿ ਰਹੀ ਹੈ ਵੀ ਸੁਣ ਲਓ।
ਹਾਂਜੀ ਸੰਦੀਪ ਸਰ, ਕਾਨਫਰੰਸ ਕਿਸ ਵਿਸ਼ੇ ਮੇਂ ਸਰ?
ਇਹ ਜੀ ਕਰਮਾ ਫੈਸ਼ਨਜ਼ ਸ਼ੋਰੂਮ ਇੱਥੇ ਹੈ ਜੀ ਸਾਡੇ ਇੱਕ ਸ਼ਹਿਰ ਦੇ ਵਿੱਚ, ਜਿਨ੍ਹਾਂ ਨੂੰ ਕਿ ਇੱਕ ਲੈਟਰ ਮਿਲੀ ਸੀ ਜਿਹਦੇ ਵਿੱਚ ਉਹਨਾਂ ਨੂੰ ਥ੍ਰੈਟ ਮਿਲੀ ਸੀ ਔਰ ਰੈਂਸਮ ਵਾਸਤੇ ਲਿਖਿਆ ਹੋਇਆ ਸੀ। ਉਸ ਕੇਸ ਨੂੰ ਸਾਡੀ ਇਨਵੈਸਟੀਗੇਸ਼ਨ ਟੀਮ ਨੇ ਕਰੈਕ ਕੀਤਾ ਜੀ। ਏਡੀਸੀਪੀ ਇਨਵੈਸਟੀਗੇਸ਼ਨ ਸਾਹਿਬ ਦੀ ਰਹਿਨੁਮਾਈ ਹੇਠ ਏਸੀਪੀ ਕ੍ਰਾਈਮ, ਏਸੀਪੀ ਸੈਂਟਰਲ ਤੇ ਏਸੀਪੀ ਇੰਸਪੈਕਟਰ ਸਪੈਸ਼ਲ ਸੈੱਲ ਜਿਹੜੇ ਸਾਡੇ ਹੈਗੇ ਇੰਦਰਜੀਤ, ਉਹਨਾਂ ਦੀ ਟੀਮ ਨੇ ਇਹ ਸਾਰੇ ਕੇਸ ਨੂੰ ਬ੍ਰੇਕ ਕਰਕੇ 8 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਔਰ ਉਹਨਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਅਸਲਾ, ਐਮੂਨੀਸ਼ਨ ਬਰਾਮਦ ਕੀਤਾ, ਜਿਹਦੀ ਤੁਸੀਂ ਦੇਖ ਹੀ ਲਿਆ।
ਇਹ ਵਿਅਕਤੀ ਸਰ, ਕਿੱਥੋਂ ਗ੍ਰਿਫਤਾਰ ਕੀਤਾ ਇਹਨਾਂ ਨੂੰ ਤੇ ਕਿੱਦਾਂ ਪਤਾ ਲੱਗਾ ਸਰ?
ਹਾਂਜੀ, ਇਹ ਧੋਬੀ ਘਾਟ ਤੋਂ ਗ੍ਰਿਫਤਾਰ ਕੀਤਾ ਜੀ। ਹਾਂਜੀ,
ਇਹ ਕਿੰਨੇ ਬੰਦੇ ਹੈਗੇ ਆਪਸ ਕੀ ਲਿੰਕ ਹੈ?
8 ਬੰਦੇ ਆ ਜੀ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਨਾਮ ਕੀ ਕੀ ਹੈਗੇ ਨੇ?
ਨਾਮ ਇਹਨਾਂ ਦੇ ਸਾਰਿਆਂ ਦੇ ਹੈਗੇ ਆ ਜੀ, ਤੁਹਾਨੂੰ ਪ੍ਰੈਸ ਨੋਟ ਮਿਲ ਜਾਏਗਾ। ਸੰਜੇ ਹੈ, ਇੱਕ ਦੀਪਕ ਹੈ, ਇੱਕ ਗਜਿੰਦਰ ਹੈ, ਰਾਧੇ ਹੈ, ਅਭਿਸ਼ੇਕ ਗਿੱਲ ਹੈ, ਪੱਪੂ ਹੈ, ਮਨੋਜ ਹੈ, ਦੀਪਕ ਹੈ।
ਇਹਨਾਂ ਦਾ ਡਾਇਰੈਕਟ ਲਿੰਕ ਆਇਆ ਕੋਈ? ਇਹਨਾਂ ਦਾ ਡਾਇਰੈਕਟ ਲਿੰਕ ਆਇਆ ਕੋਈ Lawrence Bishnoi ਜਾਂ
ਨਹੀਂ, ਇਹ ਉਹਨਾਂ ਦਾ ਨਾਮ ਲਿਖ ਕੇ ਇਹਨਾਂ ਨੇ ਫਿਰੌਤੀ ਮੰਗੀ ਜੀ, ਕੋਈ ਇਸ ਤਰ੍ਹਾਂ ਦਾ ਲਿੰਕ ਨਹੀਂ ਆਇਆ ਇਹਨਾਂ ਦਾ ਉਹਨਾਂ
ਲਿੰਕ ਕੋਈ ਨਹੀਂ ਇਹਨਾਂ ਦਾ?
ਇਹਦਾ ਮਾਸਟਰਮਾਈਂਡ ਕੌਣ ਹੈ ਸਰ?
ਨਾਲ। ਉਹ ਇਨਵੈਸਟੀਗੇਸ਼ਨ ਮਾਸਟਰਮਾਈਂਡ ਇਹਨਾਂ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਬੰਦੇ ਸੀ ਜਿਨ੍ਹਾਂ ਨੇ ਡਿਲੀਵਰ ਕੀਤਾ ਸੀ, ਉਹ ਤਾਂ ਮਨੋਜ ਐਂਡ ਰਾਧੇ ਸੀਗੇ ਜੀ।
ਮਾਸਟਰਮਾਈਂਡ ਕੌਣ ਹੈ? ਨੋ ਐਂਡ ਇਹਨਾਂ ਨੇ ਵੈਪਨ ਲਏ ਕਿੱਥੋਂ ਤੇ ਡਿਲੀਵਰ ਕਿੱਥੇ ਕੀਤੇ ਆ?
ਰਾਧੇ ਜਿਹੜੇ ਦੋ ਬੰਦੇ ਸੀ। ਵੈਪਨ ਤੇ ਇਹਨਾਂ ਨੇ ਬਾਹਰੋਂ ਮੰਗਾਏ ਆ ਜੀ।
ਬਾਹਰੋਂ?
ਬਾਹਰੋਂ ਮੀਨਸ ਦੋ ਤਾਂ ਪਾਕਿਸਤਾਨੀ ਨੇ, ਇੱਕ ਉਹ, ਬਟ ਇਹਨਾਂ ਦੇ ਲਏ ਤਾਂ ਇੱਥੋਂ ਗੰਗਾ ਨਗਰ ਸਾਈਡ ਤੋਂ ਨੇ, ਠੀਕ ਹੈ ਜੀ।
ਓਕੇ।
ਔਰ ਕਿਸੇ ਜਿਹੜੇ ਬੰਦਿਆਂ ਤੋਂ ਲਏ ਨੇ, ਉਹ ਹੁਣ ਇਨਵੈਸਟੀਗੇਸ਼ਨ ਦਾ ਹਿੱਸਾ ਵੀ ਕਿੱਥੋਂ ਲਏ, ਕਿਵੇਂ ਲਏ, ਉਹ ਅਸੀਂ ਟਰੈਕ ਕਰਾਂਗੇ।
ਇਹ ਜਿਹੜੇ ਅੱਠ ਬੰਦੇ ਫੜੇ, ਇਹ ਸਾਰੇ ਕ੍ਰਿਮੀਨਲ ਪ੍ਰੋਫਾਈਲ ਵਾਲੇ ਨੇ ਜਾਂ
ਨਹੀਂ, ਇਹਨਾਂ ਦੀ ਬੈਕਗ੍ਰਾਉਂਡ ਕੋਈ ਐਜ਼ ਸੱਚ ਕ੍ਰਿਮੀਨਲ ਨਹੀਂ ਹੈਗੀ। ਨਹੀਂ,
ਐਸੇ ਤੇ ਇਹਨਾਂ ਦੀ ਫਿਰੌਤੀ ਮੰਗੀ, ਫਸਟ ਟਾਈਮ ਫਿਰੌਤੀ ਮੰਗੀ ਕਿਸੇ ਕੋਲ ਸਰ?
ਫਰਸਟ ਟਾਈਮ ਮੰਗੀ ਹੈ। ਇਹਨਾਂ ਦਾ ਗੈਂਗ ਲਗਭਗ ਬਣ ਗਿਆ ਸੀ ਆਪਸ 'ਚ ਔਰ ਇਹ ਇਹੋ ਜਿਹੇ ਵਾਰਦਾਤਾਂ ਹੋਰ ਬਹੁਤ ਹੋਣੀਆਂ ਸੀ ਜੇ ਇਹ ਕੇਸ ਕਰੈਕ ਨਾ ਹੁੰਦਾ।
ਸਰ, ਜਿਸ ਤਰ੍ਹਾਂ ਇਹਨਾਂ ਨੇ ਲਿਖਿਆ ਸੀ ਲੈਟਰ ਵਿੱਚ ਲਾਸਟ ਵਿੱਚ Lawrence Bishnoi ਤੇ ਗੋਲਡੀ ਬਰਾੜ, ਤੇ ਕੋਈ ਲਿੰਕ ਹੈ ਜਾਂ ਬਿਲਕੁਲ ਨਹੀਂ?
ਇਹ ਅੱਠ ਦੇ ਅੱਠ ਮੁੰਡੇ ਜਲੰਧਰ ਦੇ?
ਜੋ ਹੁਣ ਤਫਤੀਸ਼ 'ਚ ਦੇਖਾਂਗੇ ਜੀ, ਪਰ ਹਾਲੇ ਤੱਕ ਕੋਈ ਲਿੰਕ ਐਸਟੈਬਲਿਸ਼ ਨਹੀਂ ਹੋਇਆ।
ਸਰ, ਜਿਹੜੀ ਇਹਨਾਂ ਨੇ ਗੋਲੀ ਭੇਜੀ ਸੀ ਨਾਲ, ਉਹ ਅਸਲੀ ਸੀ ਉਸ ਦਿਨ ਕਿ ਨਕਲੀ ਸੀ?
ਉਹ ਅਸਲੀ ਸੀਗੀ।
ਸ਼ਰਮਾ ਜੀ, ਇਹਨਾਂ ਨੇ ਜਿਹੜੀ ਇਹ ਫਿਰੌਤੀ ਮੰਗੀ ਸੀ 50 ਲੱਖ ਰੁਪਏ ਵਾਲੀ, ਇਹ ਜਿਹੜੀ ਇਹਨਾਂ ਨੂੰ ਕੋਈ ਡਾਇਰੈਕਟ ਫੋਨ ਵੀ ਕੀਤਾ ਹੈਗਾ ਕਿ ਸਿਰਫ ਚਿੱਠੀ ਗਈ ਸੀ?
ਚਿੱਠੀ ਗਈ ਸੀ, ਉਸ ਤੋਂ ਬਾਅਦ ਚ ਫੋਨ ਵੀ ਆਇਆ ਸੀ।
ਪਹਿਲਾਂ ਕੋਈ ਫੋਨ ਕੀਤਾ ਸੀ ਦਸੰਬਰ ਲਾਸਟ ਦਸੰਬਰ?
ਨਹੀਂ, ਪਹਿਲਾਂ ਫੋਨ ਨਹੀਂ ਕੀਤਾ ਸੀ, ਪਹਿਲਾਂ ਚਿੱਠੀ ਦਿੱਤੀ ਹੈ।
ਜਿਹੜਾ ਇਹ ਬੰਦਾ ਕਹਿੰਦਾ ਲਾਸਟ ਦਸੰਬਰ ਚ ਵੀ ਇਹਨੂੰ ਫਿਰੌਤੀ ਦੀ ਕਾਲ ਆਈ ਸੀ, ਕਿ ਉਹ ਇਹੀ ਬੰਦਾ ਨੇ?
ਨਹੀਂ, ਉਹ ਇਨਵੈਸਟੀਗੇਸ਼ਨ ਦਾ ਹਿੱਸਾ ਜੀ, ਉਹ ਹਾਲੇ ਕਲੀਅਰ ਹੋਏਗਾ ਵੀ ਉਹ ਇਹ ਸੀਗੇ ਜਾਂ ਕੋਈ ਹੋਰ ਬੰਦੇ ਸੀਗੇ ਜਾਂ ਕੀ ਸੀ।
ਇਹਨਾਂ ਚ ਪਹਿਲਾਂ ਕਿਹੜਾ ਕਿਹੜਾ ਕ੍ਰਾਈਮ ਕੀਤਾ ਹੈ?
ਤੇ ਟੋਟਲ 8 ਹੀ ਬੰਦੇ ਆ ਜਾਂ ਇਹਨਾਂ ਤੋਂ ਇਲਾਵਾ ਬੰਦੇ ਹੋਰ ਹੈਗੇ ਆ?
ਇਹ ਹਾਲੇ ਇਨਵੈਸਟੀਗੇਸ਼ਨ ਚ ਆਏਗਾ ਜੀ, ਹੋਰ ਕਿੰਨੇ ਬੰਦੇ ਇਹਨਾਂ ਦੇ ਨਾਲ ਆਉਂਦੇ ਆ।
ਤੇ ਵੈਪਨ ਕਿੰਨੇ ਮਿਲੇ ਇਹਨਾਂ ਕੋਲ?
ਸਰ, ਕੰਮ ਕੀ ਕਰਦੇ ਵੈਸੇ ਮੁੰਡੇ?
ਹਾਂਜੀ, ਇਹਨਾਂ ਚੋਂ ਜ਼ਿਆਦਾਤਰ ਵਿਹਲੇ ਨੇ ਜੀ।
ਮੁੰਡੇ ਕੰਮ ਕੀ ਕਰਦੇ ਸਾਰੇ?
ਨਹੀਂ, ਇਹਨਾਂ ਕ੍ਰਾਈਮ ਕੀਤਾ ਪਹਿਲਾਂ ਕੋਈ?
ਵੈਪਨ ਕਿੰਨੇ ਮਿਲੇ ਸਰ ਇਹਨਾਂ ਕੋਲ?
ਅਟੈਂਪਟ ਕੀਤਾ ਕ੍ਰਾਈਮ?
ਨਹੀਂ, ਪਹਿਲਾਂ ਕੋਈ ਕ੍ਰਾਈਮ ਅਟੈਂਪਟ ਹਾਲੇ ਤੱਕ ਕੋਈ ਕ੍ਰਿਮੀਨਲ ਹਿਸਟਰੀ ਆਈ ਨਹੀਂ ਸਾਹਮਣੇ, ਇਨਵੈਸਟੀਗੇਸ਼ਨ ਹੋਏਗੀ ਤਾਂ
ਸਰ, ਕੀ ਯਾਰ ਦੋਸਤ ਸੀਗੇ ਸਾਰੇ ਆਪਸ ਵਿੱਚ? ਕਿੱਦਾਂ ਮਿਲੇ ਸਰ?
ਸ਼ਰਮਾ ਜੀ, ਕੋਈ ਵੈਪਨ ਮਿਲੇ ਇਹਨਾਂ ਕੋਲ?
ਫਿਰ ਪਤਾ ਲੱਗੇਗਾ।
ਵੈਪਨਸ ਮਿਲੇ ਇਹਨਾਂ ਕੋਲ ਕਿੰਨੇ?
ਹਾਂਜੀ, ਮਿਲੇ ਆ ਜੀ, ਤਿੰਨ ਜੀ ਪਿਸਤੌਲ।
ਸਰ, ਕਰਮਾ ਫੈਸ਼ਨ ਨੂੰ ਹੀ ਕਿਉਂ ਚੁਣਿਆ?
ਇਹਨਾਂ ਨੇ ਸ਼ਹਿਰ ਦੇ ਵਿੱਚ ਡਿਫਰੈਂਟ ਬਿਜ਼ਨਸ ਹਾਊਸਿਸ ਦੇ ਬਾਰੇ ਰੈਕੀ ਕਰ ਰਹੇ ਸੀ। ਇਹਨਾਂ ਦੇ ਪਹਿਲੇ ਉਹ ਆ ਗਿਆ, ਹਾਂ, ਫਸਟ ਟਾਰਗੇਟ ਉਹ ਆ ਗਿਆ।
ਫਸਟ
ਕਿਸ ਤਰੀਕੇ ਨਾਲ ਆਇਆ, ਹੁਣੇ ਤਫਤੀਸ਼ ਆਏਗਾ ਕਿ ਉਹਨਾਂ ਨੇ ਉਹਨੂੰ ਹੀ ਕਿਉਂ ਚੁਣਿਆ, ਹੋਰ ਕਿਸੇ ਨੂੰ ਕਿਉਂ ਨਹੀਂ ਪਹਿਲਾਂ
ਕੋਈ ਐਕਸ EMPLOYE ਤਾਂ ਨਹੀਂ?
ਕਰਮਾ ਫੈਸ਼ਨ ਵਾਲੇ ਦਾ ਇਹਨਾਂ ਦਾ ਕੋਈ ਲਿੰਕ ਆਪਸ ਚ ਨੈਟ ਜੋ ਕਿਸੇ ਦੇ ਨਾਲ?
ਚੁਣਿਆ। ਨਹੀਂ, ਇਹਨਾਂ ਦੇ ਨਾਲ ਕੋਈ ਇਹੋ ਜਿਹਾ ਲਿੰਕ ਹਾਲੇ ਤੱਕ ਨਹੀਂ ਸਾਹਮਣੇ ਆਇਆ। ਤਫਤੀਸ਼ ਦੇ ਵਿੱਚ ਦੇਖਦੇ ਹਾਂ ਕੀ ਆਉਂਦਾ।